ਇੱਕ ਕਵੀ, ਉਹਦਾ ਨਾਮ ਭਾਈ ਨਿਹਾਲ ਸਿੰਘ, ਉਹਨੇ ਇੱਕ ਕਵਿਤਾ ਲਿਖੀ। ਉਹ ਕਹਿੰਦਾ, ਕਾਹੂ ਕੋ ਭਰੋਸੋ ਹੈ ਜ਼ਮੀਨ ਕੋ ਜਮਾਨੇ ਬੀਚ। ਕਹਿੰਦਾ ਕਈਆਂ ਨੂੰ ਭਰੋਸਾ ਹੈ ਮੇਰੇ ਕੋਲ ਜ਼ਮੀਨ ਬੜੀ ਹੈ। ਫਿਰ ਕਹਿੰਦਾ, ਕਾਹੂ ਕੋ ਭਰੋਸੋ ਜੋਰ ਚਾਕਰੀ ਜਹਾਜ਼ ਪੈ। ਕਈਆਂ ਨੂੰ ਆਪਣੇ ਨੌਕਰਾਂ ਚਾਕਰਾਂ ਤੇ ਆਪਣੇ ਜ਼ੋਰ ਤੇ ਭਰੋਸਾ। ਫਿਰ ਕਹਿੰਦਾ, ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਹੈ ਕੁਟੰਬੀ ਕਰੇ ਕਾਜ ਪੈ। ਕਹਿੰਦਾ ਕਈਆਂ ਨੂੰ ਭਰੋਸਾ ਹੈ ਕਿ ਮੇਰੇ ਨਾਲ ਵਜ਼ੀਰ ਮੰਤਰੀਆਂ ਦਾ ਬਹਿਣਾ ਖਲੋਣਾ, ਮੇਰਾ ਪਰਿਵਾਰ ਸਾਰਾ ਚੰਗੇ ਦੇਸ਼ ਵਿੱਚ ਸੈੱਟ ਹੈ, ਚੰਗਾ ਕਾਰੋਬਾਰ ਹੈ। ਕਹਿੰਦਾ ਕਾਹੂ ਕੋ ਭਰੋਸੋ ਹੈ ਕੁਟੰਬੀ ਕਰੇ ਕਾਜ ਪੈ। ਅਗਲੀ ਗੱਲ ਕਹਿੰਦਾ, ਕਾਹੂ ਕੋ ਭਰੋਸੋ ਦੇਵਦਾਨੀ ਅਰ ਪਾਰਸੀ ਕੋ। ਕਹਿੰਦਾ ਕਈਆਂ ਨੂੰ ਹੋਵੇਗਾ ਦੇਵਤਿਆਂ ਤੇ ਭਰੋਸਾ। ਤੇ ਕਾਹੂ ਕੋ ਭਰੋਸੋ ਸੰਤਗਿਰੀ ਕੀ ਮਿਜ਼ਾਜ ਪੈ। ਸੰਤਗਿਰੀ, ਉਹਨੇ ਮਿਜ਼ਾਜ ਲਿਖਿਆ, ਮਿਜ਼ਾਜ ਦਾ ਮਤਲਬ ਹੁੰਦਾ ਪਖੰਡ। ਕਹਿੰਦਾ ਕਈਆਂ ਨੂੰ ਭਰੋਸਾ ਹੋਵੇਗਾ ਮੈਂ ਫਲਾਣੇ ਬਾਬੇ ਦੇ ਕੋਲ ਜਾਂਦਾ, ਉਹ ਮੈਨੂੰ ਧਾਗਾ ਪਾਣੀ ਤਵੀਤ ਕਰਕੇ ਦੇ ਦਿੰਦਾ। ਕਹਿੰਦਾ ਹੋਵੇਗਾ ਭਰੋਸਾ। ਕਾਹੂ ਕੋ ਭਰੋਸੋ ਹੈ ਸੰਤਗਿਰੀ ਕੀ ਮਿਜਾਜ ਪੈ। ਅੰਤ ਵਿੱਚ ਉਹ ਆਪਣੀ ਗੱਲ ਕਹਿੰਦਾ, ਕਹਿੰਦਾ ਕਾਹੂ ਕੋ ਭਰੋਸੋ ਚਾਰ ਚਾਤਰੀ ਚਲਾਕੀ ਦੋਖ। ਕਈਆਂ ਨੂੰ ਭਰੋਸਾ ਹੋਵੇਗਾ ਮੈਂ ਚਲਾਕ ਬੜਾ, ਮੈਨੂੰ ਚਤਰਾਈਆਂ ਬੜੀਆਂ ਆਉਂਦੀਆਂ, ਪਰ ਉਹ ਕਹਿੰਦਾ ਹੋਵੇਗਾ ਭਰੋਸਾ ਲੋਕਾਂ ਨੂੰ। ਕਾਹੂ ਕੋ ਭਰੋਸੋ ਚਾਰ ਚਾਤਰੀ ਚਲਾਕੀ ਦੋਖ, ਪਰ ਮੋਕੋ ਤੋ ਭਰੋਸੋ ਗੁਰੂ ਗ੍ਰੰਥ ਮਹਾਰਾਜ ਪੈ। ਉਹ ਕਹਿੰਦਾ ਮੈਨੂੰ ਭਰੋਸਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਉੱਤੇ, ਮੈਨੂੰ ਹੋਰ ਕਿਸੇ ਤੇ ਭਰੋਸਾ ਨਹੀਂ। ਤੇ ਜਿਹਦਾ ਭਰੋਸਾ ਟਿਕ ਜਾਵੇ, ਜਿਹਦਾ ਭਰੋਸਾ ਨਹੀਂ ਡੋਲਦਾ, ਭਰੋਸਾ ਹੀ ਸੀ ਤੇ ਗੁਰੂ ਪਾਤਸ਼ਾਹ ਦੇ ਸਾਹਮਣੇ ਆਰਿਆਂ ਨਾਲ ਚੀਰੇ ਗਏ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ। ਕਿੱਡਾ ਵੱਡਾ ਭਰੋਸਾ। ਤੇ ਭਰੋਸਾ ਕਿਹਦੇ ਉੱਤੇ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ। ਤੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਦਿੱਲੀ ਨੂੰ ਤੁਰਨ ਲੱਗੇ ਸੀ ਨਾ, ਜਿਵੇਂ ਆਪਾਂ ਸਾਰੇ ਬੈਠੇ ਆ ਨਾ, ਇਸ ਤਰ੍ਹਾਂ ਹੀ ਦੀਵਾਨ ਲੱਗਾ ਸੀ। ਤੇ ਜਦੋਂ ਸਤਿਗੁਰੂ ਜੀ ਗੁਰਤਾ ਗੱਦੀ ਤੇ ਬੈਠੇ ਬਿਰਾਜਮਾਨ ਹੋਏ ਤੇ ਸੰਗਤ ਦੇ ਨਾਲ ਗੱਲਬਾਤ ਕੀਤੀ, ਦਿੱਲੀਓਂ ਵਾਰੰਟ ਜਾਰੀ ਹੋ ਗਿਆ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਦਿੱਲੀ ਜਾਣਾ ਪੈਣਾ, ਉੱਥੇ ਜਾ ਕੇ ਸ਼ਹੀਦ ਹੋਣਾ।
ਤੇ ਜਿਹੜੇ ਮੇਰੇ ਵਰਗੇ ਇੱਥੇ ਬੈਠੇ ਸੀ ਝੂਠੇ ਪਖੰਡੀ, ਉਹ ਕੋਈ ਕਹੇ ਮਹਾਰਾਜ ਮੈਂ ਵੀ ਜਾਣਾ, ਮੈਂ ਵੀ ਜਾਣਾ, ਸਾਰੇ ਕਹਿਣ ਲੱਗ ਪਏ। ਸੱਚੇ ਪਾਤਸ਼ਾਹ ਕਹਿੰਦੇ ਵੀ ਨਹੀਂ, ਕਿੰਨੇ ਕਿੰਨੇ ਜਾਣਾ ਉਹ ਅਸੀਂ ਨਾ ਕੱਲ੍ਹ ਨੂੰ ਤੁਹਾਨੂੰ ਦਰਬਾਰ ਵਿੱਚ ਦੱਸਾਂਗੇ। ਕੱਲ੍ਹ ਨੂੰ ਲੱਗੇ ਦਰਬਾਰ ਵਿੱਚ ਉਹਨਾਂ ਦੇ ਅਸੀਂ ਨਾਂ ਦੱਸਾਂਗੇ ਕਿੰਨੇ ਕਿੰਨੇ ਜਾਣਾ। ਤੇ ਇਤਿਹਾਸ ਦੇ ਪੰਨੇ ਭਾਈ ਸੰਤੋਖ ਸਿੰਘ ਲਿਖਦਾ, ਕਹਿੰਦਾ ਜਿਹੜੇ ਜਿਹੜੇ ਕਹਿੰਦੇ ਸੀ ਨਾ ਦਰਬਾਰ ਵਿੱਚ ਇਹ ਮੈਂ ਵੀ ਜਾਣਾ, ਮੈਂ ਵੀ ਜਾਣਾ ਸ਼ਹੀਦ ਹੋਣ ਦਿੱਲੀ, ਅਗਲੇ ਦਿਨ ਦਰਬਾਰ ਵਿੱਚ ਉਹਨਾਂ ਦੇ ਚਿਹਰੇ ਨਹੀਂ ਸੀ ਦਿਸਦੇ, ਉਹ ਹੈ ਹੀ ਨਹੀਂ ਸੀ ਉੱਥੇ। ਵੀ ਕਿਤੇ ਗੁਰੂ ਸਾਡਾ ਨਾਂ ਨਾ ਲੈ ਦੇਵੇ, ਕਿਤੇ ਗੁਰੂ ਇਹ ਨਾ ਕਹਿ ਦੇਵੇ ਵੀ ਤੂੰ ਵੀ ਉੱਠ, ਉੱਥੇ ਹੁਣ ਮਰਨ ਵਾਸਤੇ ਕੌਣ ਜਾਵੇ। ਪਰ ਉਹਨਾਂ ਸੰਗਤਾਂ ਵਿੱਚ ਜਿਹੜੇ ਬੈਠੇ ਸੀ, ਮਹਾਰਾਜ ਨੇ ਨਾਂ ਲਏ ਉਹਨਾਂ ਦੇ। ਸਤਿਗੁਰ ਕਹਿਣ ਲੱਗੇ, ਭਾਈ ਮਤੀ ਦਾਸ, ਇੱਕ ਤੂੰ ਜਾਣਾ। ਉੱਠਿਆ, ਗਲ ਵਿੱਚ ਪੱਲਾ ਪਾਇਆ, ਚਰਨਾਂ ਤੇ ਸੀਸ ਧਰਿਆ, ਗਰੀਬ ਨਵਾਜ਼ ਬੜੀ ਕਿਰਪਾ ਕੀਤੀ ਜੀ। ਸਤਿਗੁਰੂ ਤੁਹਾਨੂੰ ਇੰਨਿਆਂ ਵਿੱਚੋਂ ਮੇਰੇ ਤੇ ਤਰਸ ਆਇਆ, ਇਹ ਮੈਂ ਕਰਜ਼ ਕਈ ਜਨਮ ਲੈ ਕੇ ਵੀ ਨਹੀਂ ਉਤਾਰ ਸਕਦਾ। ਸਤਿਗੁਰੂ ਮੈਂ ਕਿਵੇਂ ਸ਼ੁਕਰਾਨਾ ਕਰਾਂ ਤੇਰਾ। ਸਤਿਗੁਰੂ ਨੇ ਕੋਲ ਬਿਠਾ ਲਿਆ। ਫਿਰ ਸੰਗਤ ਵੱਲ ਨਜ਼ਰ ਘੁਮਾਈ, ਸਤੀਦਾਸ ਤੂੰ ਵੀ ਜਾਣਾ। ਉਹਨੇ ਵੀ ਸ਼ੁਕਰਾਨਾ ਕੀਤਾ। ਭਾਈ ਦਿਆਲਿਆ ਤੂੰ ਵੀ ਜਾਣਾ। ਮਹਾਰਾਜ ਨੇ ਉਹਨੂੰ ਵੀ ਉਠਾ ਲਿਆ। ਮਹਾਰਾਜ ਨੇ ਨਾਲ ਉਠਾਇਆ ਭਾਈ ਜੈਤਾ, ਮਜ਼੍ਹਬੀ ਸਿੰਘ ਸੂਰਮਾ ਰੰਗਰੇਟਾ, ਗੁਰੂ ਕਾ ਬੇਟਾ। ਮਹਾਰਾਜ ਕਹਿੰਦੇ ਤੂੰ ਵੀ ਜਾਣਾ ਭਾਈ ਜੈਤਿਆ। ਸਤਿਗੁਰ ਨੇ ਉਹਨੂੰ ਵੀ ਉਠਾ ਲਿਆ। ਭਾਈ ਊਦਾ, ਉਹਨੂੰ ਵੀ ਉਠਾਇਆ। ਇਹ ਪੰਜਾਂ ਨੂੰ ਉਠਾਇਆ ਤੇ ਮਹਾਰਾਜ ਨੇ ਨਾਲ ਕਹਿ ਵੀ ਦਿੱਤਾ, ਉੱਥੇ ਮਰਨਾ ਪੈਣਾ। ਕਹਿਣ ਲੱਗੇ ਪਾਤਸ਼ਾਹ ਮਰ ਤੇ ਉਦਣ ਹੀ ਗਏ ਸਾਂ ਜਿੱਦਣ ਤੂੰ ਪਹਿਲੇ ਦਿਨ ਕਿਹਾ ਸੀ। ਮਹਾਰਾਜ ਕਹਿੰਦੇ ਕੀ ਕਿਹਾ ਸੀ? ਸਤਿਗੁਰ ਤੂੰ ਆਪੇ ਤੇ ਕਿਹਾ ਸੀ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਪ੍ਰੇਮ ਦੀ ਖੇਡ ਖੇਡਣੀ ਹੈ ਤੇ ਮਰਨਾ ਪੈਣਾ। ਤੂੰ ਤੇ ਇਹ ਗੱਲ ਕਹੀ ਸੀ, ਪਹਿਲਾਂ ਮਰਨ ਕਬੂਲ।
ਤੂੰ ਤੇ ਗੱਲ ਹੀ ਇੱਥੋਂ ਸ਼ੁਰੂ ਕੀਤੀ ਸੀ ਵੀ ਸਿੱਖੀ ਤਾਂ ਮਿਲਣੀ ਆ, ਪਹਿਲਾਂ ਮਰਨਾ ਕਬੂਲਣਾ ਪਵੇਗਾ। ਤੇ ਮਹਾਰਾਜ ਅਸੀਂ ਤੇ ਉਦੋਂ ਹੀ ਕਬੂਲ ਕਰ ਲਿਆ ਸੀ, ਇਹ ਤੇ ਅੱਜ ਤੇ ਫਾਰਮੈਲਿਟੀ ਕਰਦੇ ਪਏ ਹੋ। ਮਰਨਾ ਕਬੂਲ ਤੇ ਉਦੋਂ ਕਰ ਲਿਆ ਸੀ ਜਿੱਦਣ ਤੇਰੇ ਦਰ ਨਾਲ ਜੁੜੇ ਸਾਂ, ਜਿੱਦਣ ਤੂੰ ਕਿਹਾ ਸੀ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਜਿੱਦਣ ਤੂੰ ਕਿਹਾ ਸੀ ਨਾ ਕਿ ਪਹਿਲਾਂ ਮਰਨਾ ਕਬੂਲ ਲੈ, ਫਿਰ ਮੇਰੇ ਕੋਲ ਆਈਂ, ਅੱਜ ਤੇਰੇ ਗੋਡੇ ਨਾਲ ਜੁੜ ਕੇ ਤਾਂ ਹੀ ਬੈਠੇ ਆ। ਤੇ ਜੇ ਅਸੀਂ ਮਰਨਾ ਕਬੂਲ ਕੀਤਾ ਸੀ ਬਾਦਸ਼ਾਹ, ਸੱਚੇ ਪਾਤਸ਼ਾਹ ਨੇ ਗਲਵੱਕੜੀ ਵਿੱਚ ਲਿਆ। ਹੁਣ ਦਿੱਲੀ ਗਏ, ਦਿੱਲੀ ਪਹੁੰਚੇ ਤੇ ਇਤਿਹਾਸ ਨੇ ਬੜੀ ਕਮਾਲ ਦੀ ਘਟਨਾ ਲਿਖੀ ਮਤੀ ਦਾਸ ਬਾਰੇ। ਮਤੀ ਦਾਸ ਨੂੰ ਮਹਾਰਾਜ ਕਹਿੰਦੇ ਵੀ ਮਤੀ ਦਾਸਾ, ਤੂੰ ਬੜਾ ਪਿਆਰਾ ਸਿੱਖ ਹੈ ਸਾਡਾ, ਦੱਸ ਕੀ ਚਾਹੀਦਾ? ਪਹਿਲਾਂ ਜਲਾਦਾਂ ਨੇ ਖਵਾਇਸ਼ ਪੁੱਛੀ ਤੇ ਇਹ ਕਹਿੰਦਾ ਵੀ ਇੱਕ ਤੇ ਖਵਾਇਸ਼ ਇਹ ਆ ਵੀ ਜਦੋਂ ਮੈਨੂੰ ਚੀਰੋ ਨਾ ਆਰੇ ਨਾਲ, ਮੇਰਾ ਜਿਹੜਾ ਮੂੰਹ ਹੈ ਨਾ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਵੱਲ ਹੋਣਾ ਚਾਹੀਦਾ, ਮੇਰੀ ਇਹ ਖਵਾਇਸ਼ ਹੈ। ਦੂਜੀ ਖਵਾਇਸ਼ ਕਹਿੰਦਾ ਇਹ ਆ, ਮੈਂ ਮਰਨ ਤੋਂ ਪਹਿਲਾਂ ਆਪਣੇ ਗੁਰੂ ਦੇ ਨਾਲ ਕੋਈ ਗੱਲ ਕਰਨੀ ਚਾਹੁੰਦਾ। ਕਹਿੰਦੇ ਠੀਕ ਹੈ। ਹੁਣ ਮਤੀ ਦਾਸ ਨੂੰ ਮਹਾਰਾਜ ਦੇ ਕੋਲ ਲੈ ਗਏ। ਇਹਨੇ ਸਤਿਗੁਰ ਦੇ ਚਰਨਾਂ ਤੇ ਸੀਸ ਧਰਿਆ। ਸਤਿਗੁਰ ਬੜੇ ਪ੍ਰਸੰਨ ਹੋਏ ਤੇ ਮਹਾਰਾਜ ਕਹਿੰਦੇ, ਮਤੀ ਦਾਸਾ, ਅਜੇ ਵੀ ਮੌਕਾ ਹੈ, ਕੀ ਲੈਣਾ ਮਰ ਕੇ? ਕਿਉਂਕਿ ਗੁਰੂ ਪਰਖਦਾ ਹੈ ਨਾ, ਗੁਰੂ ਪਰਖਦਾ ਹੈ। ਗੁਰੂ ਕਿਤੇ ਬੰਦਾ ਇਹ ਨਾ ਸੋਚੇ ਵੀ ਗੁਰੂ ਨੇ ਮਰਵਾ ਛੱਡਿਆ। ਮਹਾਰਾਜ ਕਹਿੰਦੇ, ਮਤੀ ਦਾਸਾ, ਅਜੇ ਵੀ ਇਹਨਾਂ ਦੀ ਗੱਲ ਮੰਨ ਲੈ, ਜੋ ਕਹਿੰਦੇ ਮੰਨ ਲੈ, ਕਿਉਂ ਐਵੇਂ ਅਜਾਈਂ ਮੌਤ ਮਰਦੇ ਆ? ਕਹਿੰਦਾ, ਪਾਤਸ਼ਾਹ, ਮੈਂ ਤੁਹਾਡੇ ਨਾਲ ਇਹ ਗੱਲ ਕਰਨ ਨਹੀਂ ਆਇਆ, ਮੈਂ ਤੁਹਾਡੇ ਚਰਨਾਂ ਤੇ ਸੀਸ ਧਰ ਕੇ ਤੇ ਫਿਰ ਮੈਂ ਸ਼ਹੀਦ ਹੋਣਾ ਹੈ। ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ, ਕਹਿੰਦੇ, ਮਤੀ ਦਾਸਾ, ਮੰਗ, ਕੀ ਮੰਗਦਾ? ਸੱਚੇ ਪਾਤਸ਼ਾਹ ਕਹਿੰਦੇ, ਤੈਨੂੰ ਰਾਜ ਭਾਗ ਦੇ ਦਈਏ ਦੁਨੀਆ ਦਾ, ਤੈਨੂੰ ਖੰਡਾਂ ਬ੍ਰਹਮੰਡਾਂ ਦਾ ਰਾਜ ਦੇ ਦਈਏ। ਬਹੁਤ ਸਾਰੀਆਂ ਗੱਲਾਂ ਮਹਾਰਾਜ ਨੇ ਕਹੀਆਂ। ਮਤੀ ਦਾਸ ਅੱਗੋਂ ਮੁਸਕਰਾਈ ਗਿਆ, ਕਹਿੰਦਾ, ਮਹਾਰਾਜ, ਲੱਗਦਾ ਹੈ ਤੁਹਾਨੂੰ ਵਾਹਵਾ ਹੀ ਤਰਸ ਆਇਆ ਮੇਰੇ ਤੇ। ਸੱਚੇ ਪਾਤਸ਼ਾਹ ਕਹਿੰਦੇ, ਕਿਉਂ ਨਹੀਂ ਮਤੀ ਦਾਸਾ, ਤੂੰ ਜਾਨ ਵਾਰਨ ਲੱਗਾ ਸਾਡੇ ਬਦਲੇ, ਤੇਰੇ ਨਾਲ ਪਿਆਰ ਹੈ, ਦੱਸ ਕੀ ਮੰਗਦਾ, ਜੋ ਮੰਗੇਗਾ ਮੈਂ ਦਵਾਂਗਾ, ਜੋ ਮੰਗੇਗਾ। ਬਾਣੀ ਕਹਿੰਦੀ ਹੈ, ਮੁਖ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ। ਸਿੱਖ ਤੇ ਗੁਰੂ ਦੇ ਕੋਲੋਂ ਮੁਕਤੀ ਵੀ ਨਹੀਂ ਮੰਗਦਾ, ਰਾਜ ਭਾਗ ਤੇ ਦੂਰ ਦੀ ਗੱਲ ਆ। ਉਹ ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ ਨਾ ਤੇ ਮੁਕਤੀ ਚਾਹੀਦੀ ਹੈ ਨਾ ਰਾਜ ਭਾਗ ਚਾਹੀਦਾ, ਬਸ ਤੇਰੇ ਚਰਨਾਂ ਦਾ ਪਿਆਰ, ਮਨ ਪ੍ਰੀਤ ਚਰਨ ਕਮਲਾਰੇ। ਮਤੀ ਦਾਸ ਕਹਿੰਦਾ ਮਹਾਰਾਜ ਨਾ ਤੇ ਮੁਕਤੀ ਚਾਹੀਦੀ ਹੈ, ਮੈਂ ਨਹੀਂ ਕਹਿੰਦਾ ਮੈਨੂੰ 84 ਲੱਖ ਜੂਨਾਂ ਤੋਂ ਮੁਕਤ ਕਰ ਦੇ, ਨਹੀਂ, ਮੈਂ ਨਹੀਂ ਚਾਹੁੰਦਾ ਮੈਨੂੰ ਕਿਸੇ ਚੰਗੀ ਜੂਨ ਵਿੱਚ ਪਾ ਜਾਂ ਕਿਤੇ ਮੈਨੂੰ ਇਹ 84 ਦੇ ਗੇੜ ਚੋਂ ਕੱਢ ਦੇ ਜਾਂ ਮੈਨੂੰ ਰਾਜ ਭਾਗ ਦੇ ਦੇ। ਜੇ ਪ੍ਰਸੰਨ ਹੋਇਆ ਤੇ ਫਿਰ ਮੇਰੀ ਇੱਕ ਬੇਨਤੀ ਮੰਨ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਦੱਸ ਮਤੀ ਦਾਸ। ਮਹਾਰਾਜ ਮੈਂ ਭਾਵੇਂ ਕੁੱਤੇ ਦੀ ਜੂਨ ਵਿੱਚ ਹੀ ਆ ਜਾਵਾਂ, ਪਰ ਇੱਕ ਮੇਰੇ ਨਾਲ ਵਾਅਦਾ ਕਰ, ਮੈਂ ਜਿਹੜੀ ਵੀ ਜੂਨ ਵਿੱਚ ਆਵਾਂ ਮੈਂ ਤੇਰੇ ਦਰ ਤੇ ਜ਼ਰੂਰ ਹੋਵਾਂ, ਮੈਂ ਤੇਰੇ ਘਰ ਵਿੱਚ ਹੋਵਾਂ, ਜਿਹੜੀ ਮਰਜ਼ੀ।